ਇਹ ਸਾਨੂੰ ਆਵਾਂਗਾ ਮੈਂ, ਜੇ ਦਾਰੂ ਨਾ ਪੀਤੀ ਹੋਵੇ ਇਹਨਾਂ ਦਾ। ਇਹ ਦਾਰੂ ਪੀਤੀ ਹੋਈ ਹੈ। ਜੇ ਪੀਤੀ ਹੋਵੇ ਨਾ, ਜੇ ਪੀਤੀ ਹੋਵੇ ਨਾ।
ਵਪਾਰ ਮੰਡਲ ਨੂੰ ਫੋਨ ਕਰੋ ਯਾਰ, ਦੁਕਾਨਾਂ ਬੰਦ ਕਰਾਓ ਯਾਰ।
ਵਪਾਰ ਮੰਡਲ ਨੂੰ ਫੋਨ ਕਰਕੇ
ਫੋਨ ਕਰੋ ਵਪਾਰ ਮੰਡਲ ਨੂੰ, ਬੁਲਾਓ ਭੰਡਾਰੀ ਯਾਰ ਸਾਰਿਆਂ ਨੂੰ। ਵਪਾਰ ਮੰਡਲ ਨੂੰ ਫੋਨ ਕਰੋ, ਬੰਦ ਕਰੋ ਮੰਡੀ ਸਾਰੀ।
ਮੈਂ ਸੜਨਾ ਇੱਥੇ, ਤੇਲ ਪਾ ਕੇ ਸੜਨਾ ਮੈਂ ਇੱਥੇ।
ਬਲਵਿੰਦਰ ਸਿੰਘ ਬਾਜਵਾ।
ਹੱਦ ਹੋ ਗਈ ਤੁਹਾਡੇ ਵਾਲੀ।
ਬਲਵਿੰਦਰ ਸਿੰਘ।
ਉਹ ਭਾਈ ਸਾਹਿਬ ਨੇ ਦਾਰੂ ਪੀਤੀ ਹੋਈ ਏ, ਇਹਨਾਂ ਨੇ ਦਾਰੂ ਪੀਤੀ ਹੋਈ ਏ।
ਗੁਰੂ ਹਰਸਹਾਏ ਦੇ ਵਿੱਚ ਮੌਜੂਦ ਹਾਂ, ਜਿੱਥੇ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਖਬਰ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਪਟਾਕੇ ਆ ਜਿਹੜੇ ਪ੍ਰਸ਼ਾਸਨ ਵੱਲੋਂ ਚੁਕਾਏ ਜਾ ਰਹੇ ਆ। ਤਸਵੀਰਾਂ ਦੇ ਵਿੱਚ ਦਿਖਾਉਂਦੇ ਆ ਕਿ ਇਸ ਟਾਈਮ SHO ਸਾਹਿਬ ਮੌਜੂਦ ਨੇ। ਤੋ ਜਿਹੜੀਆਂ ਦੁਕਾਨਾਂ ਪਟਾਕਿਆਂ ਦੀਆਂ ਲੱਗੀਆਂ ਸੀ ਤਾਂ ਉਹਨਾਂ ਨੂੰ ਜਿਹੜਾ ਪਟਾਕਿਆਂ ਨੂੰ ਚੁਕਵਾਇਆ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਸੁਣਦੇ ਹਾਂ ਗੱਲ।
ਇਹਨਾਂ ਨੂੰ ਜੀ ਸਾਡੇ ਵੱਲੋਂ ਵਾਰਨਿੰਗ ਦਿੱਤੀ ਗਈ ਆ ਵੀ ਡੀਸੀ ਸਾਹਿਬ ਕੋਲ ਲਾਇਸੈਂਸ।
ਲੱਖਾਂ ਰੁਪਈਆ ਤੁਸੀਂ ਭੈਣ ਚੋ ਇਕੱਠੇ ਕਰਕੇ ਲੈ ਗਏ ਬਾਜ਼ਾਰ ਦੇ ਵਿੱਚੋਂ, ਤੇ ਹੁਣ ਤੁਸੀਂ ਭੈਣ ਚੋ ਆਹ ਪਟਾਕੇ ਚੱਕਦੇ ਫਿਰਦੇ ਜੇ। ਸ਼ਰਮ ਆਣੀ ਚਾਹੀਦੀ ਯਾਰ ਕੁਛ।
ਖਾਲੀ ਜਗ੍ਹਾ ਦੇ ਵਿੱਚ ਪਟਾਕੇ ਲਗਾਓ, ਪਰ ਦੁਕਾਨਦਾਰਾਂ ਨੂੰ 2 ਦਿਨ ਹੋ ਗਏ ਵਾਰਨਿੰਗ ਦਿੱਤਿਆਂ ਨੂੰ, ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੈ। ਹੁਣ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਕੋਈ ਕੁਛ ਨਹੀਂ ਕਿਹਾ ਗਿਆ ਕਿਸੇ ਪਾਸੇ, ਕੁਛ ਵੀ ਨਹੀਂ, ਕਿਸੇ ਵੱਲੋਂ ਕੋਈ ਮਨਿਆਦੀ ਨਹੀਂ ਕੀਤੀ ਗਈ, ਕੋਈ ਇਹਨਾਂ ਨੇ ਨੋਟਿਸ ਨਹੀਂ ਕੱਢਿਆ, ਕੋਈ ਦੁਕਾਨ ਦੁਕਾਨ ਤੇ ਜਾ ਕੇ ਇਹਨਾਂ ਨੇ ਮਤਲਬ ਕਹਿੰਦਾ ਕਿਸੇ ਨੂੰ ਨਹੀਂ ਕਿਹਾ ਹੈਗਾ। ਪੈਸਾ ਜ਼ਰੂਰ ਇਕੱਠਾ ਕੀਤਾ ਅੱਡਿਆਂ ਦਾ ਇਹਨਾਂ ਨੇ, ਕਾਫੀ ਹੁੰਜਾ ਫਿਰਿਆ ਮੰਡੀ ਗੁਰੂ ਸਾਹਿਬ ਦੇ ਵਿੱਚ।
ਦੇਖੋ, ਇੱਕ ਮੇਰੀ ਬੇਨਤੀ ਸੁਣੋ।
ਬਾਹਰੋਂ ਇੱਧਰ ਆ ਕੇ ਗੱਲ।
ਅੱਜ ਦੀਵਾਲੀ ਦਾ ਲਾਸਟ ਦਿਨ ਹੈ, ਇੱਕ ਘੰਟਾ ਹੈਗਾ ਸਾਡਾ। ਸਰ ਜੀ, ਤੁਹਾਡੇ ਕੋਲ ਹੀ ਗੱਲ ਕਰ ਰਿਹਾ ਮੈਂ, ਸਾਰਿਆਂ ਦੇ ਵਿੱਚ ਹੀ ਗੱਲ ਕਰ ਰਿਹਾ ਮੈਂ। ਇੱਕ ਲਿਖਾਤਾ ਜੀ ਸਰ, ਨਾਂ ਲਿਖਾਤਾ।
ਮੋਬਾਈਲ ਨੰਬਰ ਲਿਖਾਤਾ?
ਹਾਂਜੀ, ਲਿਖਾਤਾ ਜੀ। ਦੇਖੋ, ਇੱਕ ਘੰਟਾ ਇੱਕ ਹੈ ਸਾਡਾ ਕੰਮ।
ਕੁਲਵੀਰ ਬਰਾੜ ਗੱਲ ਕਰੋ।
ਕੌਣ ਹੈ ਉਹ?
ਮੈਨੂੰ ਨਹੀਂ ਪਤਾ, ਤੁਸੀਂ ਗੱਲ ਕਰ ਲਓ। ਉਹਨਾਂ ਕਿਹਾ ਮੇਰੇ ਨਾਲ ਗੱਲ ਕਰਾਓ।
ਮੇਰੀ ਗੱਲ
ਬਲਵਿੰਦਰ ਸਿੰਘ ਬਾਜਵਾ।
ਹੱਦ ਹੋ ਗਈ ਤੁਹਾਡੇ ਵਾਲੀ।
ਬਲਵਿੰਦਰ ਸਿੰਘ ਬਾਜਵਾ ਜੀ, ਆ ਗੱਲ ਕਰੋ।
ਦੋ ਗੱਲਾਂ ਨਾ ਕਰੋ, ਇੱਕ ਵਾਰ ਤਾਂ ਕਹਿੰਦੇ ਸਾਰਿਆਂ ਦੇ ਚੱਕੋ, ਫਿਰ ਚੱਕਣ ਨੂੰ ਨਹੀਂ ਦਿੰਦੇ।
ਉਹ ਮੈਂ ਨਹੀਂ ਜਾਂਦਾ।
ਉਹ ਕਹਿੰਦਾ ਮੈਂ ਨਹੀਂ ਜਾਣਦਾ ਕਿਸੇ ਨੂੰ।
ਇੱਧਰ ਗੱਲ ਕਰਾਓ, ਪ੍ਰੈਸ ਨਾਲ ਗੱਲ ਕਰਾਓ। ਤੁਸੀਂ ਜਾਣਦੇ ਹੋ?
ਇੱਕ ਮਿੰਟ ਜੀ ਸਰ, ਇੱਕ ਮਿੰਟ ਜੀ।
ਚਲੋ, ਕਰਨ ਦਿਓ ਕੰਮ ਯਾਰ।
ਓਏ ਸਾਨੂੰ ਡਿਊਟੀ ਕਰਦੇ ਆਪਣੀ।
ਅੱਜ ਡਿਊਟੀ ਕਰੋ ਜੀ, ਸਾਰੀ ਡਿਊਟੀ ਤੁਹਾਡੀ ਕੱਲ੍ਹ ਹੋਣੀ ਚਾਹੀਦੀ ਸੀ।
ਤੇ ਫਿਰ ਆਹ ਬੰਦ ਕਰੋ।
ਡਿਊਟੀ ਕੱਲ੍ਹ ਹੋਣੀ ਚਾਹੀਦੀ ਸੀ ਨਾ ਤੁਹਾਡੀ, ਜਦੋਂ ਅਸੀਂ ਆਏ ਸੀ, ਸਾਨੂੰ ਉਦੋਂ ਤੁਸੀਂ ਰੋਕਦੇ।
ਦੱਸਿਆ ਤੁਸੀਂ।
ਨਾਲ ਚੱਲੋ ਆਪਾਂ ਸਾਰੇ।
ਹਾਂ, ਸਾਨੂੰ ਉਦੋਂ ਰੋਕਦੇ, ਸਾਨੂੰ ਉਦੋਂ ਰੋਕਦੇ।
ਸਾਰੀ ਮੰਡੀ ਬੰਦ ਕਰਾਓ ਯਾਰ, ਕਮਾਲ ਦੀ ਗੱਲ, ਮੰਡੀ ਬੰਦ ਕਰਾਓ।
ਭਾਈ ਸਾਹਿਬ ਨੇ ਸ਼ਰਾਬ ਦਾਰੂ ਪੀਤੀ ਹੋਈ ਹੈ। ਉਹ ਭਾਈ ਸਾਹਿਬ ਨੇ ਦਾਰੂ ਪੀਤੀ ਹੋਈ ਹੈ। ਇਹਨਾਂ ਨੇ ਦਾਰੂ ਪੀਤੀ ਹੋਈ ਹੈ।
ਸਾਰੀ ਮੰਡੀ ਬੰਦ ਕਰਾਓ ਭੈਣ ਚੋ, ਸਾਰੀ ਮੰਡੀ ਬੰਦ।
ਇਹ ਸਾਨੂੰ ਆਵਾਂਗਾ ਮੈਂ, ਜੇ ਦਾਰੂ ਨਾ ਪੀਤੀ ਹੋਵੇ ਇਹਨਾਂ ਦਾ। ਇਹ ਦਾਰੂ ਪੀਤੀ ਹੋਈ ਹੈ। ਜੇ ਪੀਤੀ ਹੋਵੇ ਨਾ, ਜੇ ਪੀਤੀ ਹੋਵੇ ਨਾ।
ਵਪਾਰ ਮੰਡਲ ਨੂੰ ਫੋਨ ਕਰੋ ਯਾਰ, ਦੁਕਾਨਾਂ ਬੰਦ ਕਰਾਓ ਯਾਰ।
ਵਪਾਰ ਮੰਡਲ ਨੂੰ ਫੋਨ ਕਰਕੇ
ਫੋਨ ਕਰੋ ਵਪਾਰ ਮੰਡਲ ਨੂੰ, ਬੁਲਾਓ ਭੰਡਾਰੀ ਯਾਰ ਸਾਰਿਆਂ ਨੂੰ। ਵਪਾਰ ਮੰਡਲ ਨੂੰ ਫੋਨ ਕਰੋ, ਬੰਦ ਕਰੋ ਮੰਡੀ ਸਾਰੀ।
ਮੈਂ ਸੜਨਾ ਇੱਥੇ, ਤੇਲ ਪਾ ਕੇ ਸੜਨਾ ਮੈਂ ਇੱਥੇ। ਇਹ ਧੱਕਾਸ਼ਾਹੀ ਆ, ਸਾਰੇ ਚੌਂਕ ਬੈਠੇ, ਤੁਸੀਂ ਮੈਨੂੰ ਆਣ ਕੇ ਰੋਕਣਾ ਹੈ।
ਆ ਵੀ ਧੱਕਾਸ਼ਾਹੀ ਆ।
ਫੜੋ।
ਧੱਕਾਸ਼ਾਹੀ ਕਰੀ।
ਤੁਸੀਂ ਸਰ ਕੱਲ੍ਹ
ਉਹ ਸਾਰਾ ਰੱਬ ਦਾ ਵਾਸਤਾ, ਮੇਰੀ ਗੱਲ ਸੁਣੋ, ਰੱਬ ਤੋਂ ਖੌਫ ਖਾਓ। ਦੀਵਾਲੀ ਵਾਲਾ ਦਿਨ ਹੈ, ਤੁਸੀਂ ਦੀਵਾਲੀ ਦੇ ਰੰਗ 'ਚ ਭੰਗ ਪਾਉਂਦੇ, ਕਮਾਲ ਹੋ ਗਈ ਯਾਰ ਤੁਹਾਡੇ।
ਇੱਥੇ ਜੇ ਕੋਈ ਘਟਨਾ ਵਾਪਰ ਗਈ।
ਘਟਨਾ ਵਾਪਰ ਗਈ, ਤੁਸੀਂ ਪਹਿਲਾਂ ਕਿੱਥੇ ਸੀਗੇ?
ਤੁਹਾਨੂੰ ਅੱਜ ਯਾਦ ਆਇਆ?
ਤੁਸੀਂ ਪਹਿਲਾਂ ਕਿੱਥੇ ਸੀਗੇ?
ਤੁਹਾਨੂੰ ਨਹੀਂ ਪਤਾ?
ਤੁਸੀਂ ਕਿੱਥੇ ਸੀਗੇ ਪਹਿਲਾਂ?
ਘਟਨਾ ਤੁਹਾਨੂੰ ਅੱਜ ਯਾਦ ਆਈ ਹੈ?
ਕਮਾਲ ਹੋ ਗਈ ਤੁਹਾਡੇ ਵਾਲੀ।
ਕਮਾਲ ਹੋ ਗਈ, ਤੁਸੀਂ ਸਾਨੂੰ ਕਮਾਲ ਕਹਿੰਦੇ, ਤੁਸੀਂ ਕਿੱਥੇ ਸੀ ਪਹਿਲਾਂ?
ਤੁਹਾਨੂੰ ਜਦੋਂ 4 ਦਿਨ ਹੋ ਗਏ ਰੌਲਾ 4 ਦਿਨ ਹੋ ਗਏ, 4 ਦਿਨ।
ਤੁਹਾਨੂੰ ਦੀਵਾਲੀ ਵਾਲਾ ਦਿਨ ਯਾਦ ਆਇਆ?
ਕਿੱਥੇ ਕਰ ਰਹੇ ਜੀ?
4 ਦਿਨ ਕਿਹੜੇ ਇੱਕ ਦਿਨ ਵੀ ਤੁਸੀਂ ਦੱਸਿਆ ਸਾਨੂੰ।
ਇਹ ਸਾਰਾ ਬਾਜ਼ਾਰ ਬੰਦ ਹੋ ਜਾਣਾ ਹੈ। ਸਾਰਾ ਬਾਜ਼ਾਰ ਬੰਦ ਹੋ ਜਾਣਾ।
ਉਹ ਵਪਾਰ ਮੰਡਲ ਨੂੰ ਫੋਨ ਮਾਰੋ ਜਿਹੜਾ ਪ੍ਰਧਾਨ ਕਰੋ ਬੰਦ, ਦੁਕਾਨਾਂ ਬੰਦ ਕਰੋ ਸਾਰੀਆਂ।
ਚੱਕੋ।
ਸਵੇਰ ਦੀ ਲੱਗੇ ਯਾਰ, ਕੋਈ ਉਹਨਾਂ ਥੋੜਾ ਲੱਗੇ ਆ ਜਾਂ ਉਹਨਾਂ
ਇਹ ਅਸਲ ਨਾਲ ਗੱਲ ਕਰਦੇ ਪਏ ਆ।
ਤੁਸੀਂ ਭੈਣ ਸਵੇਰੇ ਨਾ ਲੱਗਣ ਦਿਓ।
ਅੱਗ ਸਵੇਰੇ ਕਿਉਂ ਨਹੀਂ ਲੱਗੀ? ਅੱਗ ਕੱਲ ਕਿਉਂ ਨਹੀਂ ਲੱਗੀ? ਅੱਗ ਹੁਣ ਲੱਗਣੀ ਹੈ।
ਸਵੇਰੇ ਨਾ ਲੱਗਣ ਦਿਓ, ਸਵੇਰੇ ਚਕਾ ਕੇ ਅੱਗ ਸ਼ਾਮ ਨੂੰ।
ਸਾਰੇ ਬਣਾ ਦਿਓ ਲੋਕਾਂ ਨੂੰ ਯਾਰ, ਕਿਉਂ ਐਵੇਂ?
ਤੁਹਾਨੂੰ ਸ਼ਰਮ ਆਉਣੀ ਚਾਹੀਦੀ ਤੁਹਾਨੂੰ ਇਹ।
ਦਾਰੂ ਪੀਤੀ।
ਸ਼ਾਮ ਨੂੰ ਤੁਸੀਂ ਅੱਗ ਲਾ ਦਿੰਦੇ, ਤਿੰਨ ਤਿੰਨ ਦਿਨ ਹੋ ਗਏ ਲੋਕੀ ਫਾਹੇ ਲੱਗੇ ਹੋਏ ਨੇ।
ਤੁਹਾਡੇ।
ਉਹ ਟੈਸਟ ਕਰਾਓ, ਫੂਕ ਮਰਾਓ ਇਹਨਾਂ ਤੋਂ, ਚੈੱਕ ਕਰਵਾਓ।
ਹੁੰਦੇ ਨੇ ਰਾਣੇ ਦੀ ਸਰਕਾਰ।
ਉਹ ਚੈੱਕ ਕਰਵਾਓ। ਇਹਦੀ ਪ੍ਰੂਫ ਚੈੱਕ ਕਰੋ ਯਾਰ। ਤੁਹਾਡੇ ਕੋਲ ਹੋਏਗਾ, ਚੈੱਕ ਕਰਵਾਓ।
ਤੁਹਾਡੀ ਜ਼ਰੂਰਤ ਨਹੀਂ ਹੈਗੀ।
ਫੂਕ ਮਾਰਨ ਵਾਲਾ।
ਦਾਰੂ ਪੀਤੀ ਹੋਈ ਇੱਥੇ ਆਣ ਕੇ ਅੱਡੇ ਤੋਂ।
ਉਹ ਨਹੀਂ ਹੌਸਲਾ।
ਇਹ ਅੱਖਾਂ 'ਚ ਲਾਲ ਵਿਖਦੀ ਪਈ ਇਹਦੀ।
ਗਲ ਅੱਖਾਂ ਤੁਹਾਡੀਆਂ ਸਾਫ਼ ਲਾਲ ਦਿਖਦੀ ਵੀ, ਫੂਕ ਮਰਵਾਓ ਇਹਨਾਂ ਨੂੰ, ਚੈੱਕ ਕਰਵਾਓ।
ਆ ਆ ਬੈਠੇ ਹੋਏ ਨੇ।
ਕਿਉਂ ਵੀ?
ਦਾਰੂ ਪੀਤੀ ਹੈ ਕੀ? ਹਾਂਜੀ ਐਸਐਚ ਸਾਹਿਬ, ਹੁਣ ਕੀ ਕਾਰਵਾਈ ਕਰੋਗੇ?
ਇਹਨਾਂ ਖਿਲਾਫ ਜੀ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਜੋ ਡੀਸੀ ਸਾਹਿਬ ਨੇ ਆਰਡਰ ਪਾਸ ਕੀਤੇ ਆ ਭਈ ਜਿਹੜੇ ਬੰਦੇ ਬਾਜ਼ਾਰ ਵਿੱਚ ਜਾਂ ਆਪਣੇ ਘਰਾਂ ਵਿੱਚ ਨਜਾਇਜ਼ ਤੌਰ ਤੇ ਪਟਾਕਿਆਂ ਦੀ ਸੇਲ ਕਰ ਰਹੇ ਆ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹਨਾਂ ਨੂੰ ਪਹਿਲਾਂ ਵਾਰਨਿੰਗ ਦਿੱਤੀ ਗਈ
ਮੇਰੀ ਇੰਟਰਵਿਊ ਲਿਆ
ਭਈ ਜਿਹੜੇ ਪਟਾਕਿਆਂ ਦੀ ਸੇਲ ਆ, ਇਹ ਕਰਦੇ ਆ ਸਟੇਡੀਅਮ ਦੇ ਵਿੱਚ ਜਿੱਥੇ।
ਇਹ ਕਹਿੰਦੇ ਸਾਨੂੰ ਅੱਜ ਇੰਨੇ ਦਿਨ ਹੋ ਗਏ, ਕੋਈ ਨੋਟਿਸ ਨਹੀਂ, ਕੋਈ ਕੁਝ ਨਹੀਂ ਕਿਸੇ ਦੁਕਾਨਦਾਰ ਨੂੰ, ਅੱਜ ਲਾਸਟ ਦਿਨ ਹੈਗਾ ਤੇ ਆ ਕੇ ਚੱਕੋ।
ਨੂੰ ਡੇਲੀ
3 ਦਿਨ ਤੋਂ ਪੈਸੇ ਇਕੱਠੇ ਕਰ ਰਹੇ ਸੀ।
ਬਿਨ ਨਾਗਾ ਬੁਨਿਆਦੀ ਕਰਾਈ ਗਈ ਆ।
ਨਹੀਂ ਹੋਈ ਬਾਊ ਜੀ, ਨਹੀਂ ਹੋਈ ਬਾਊ ਜੀ, ਮੇਰੇ ਨਹੀਂ ਹੋਈ।
ਕਿਸੇ ਤਰ੍ਹਾਂ ਦੀ ਕਿਸੇ ਨੂੰ ਨਹੀਂ ਕੋਈ ਨੋਟਿਸ ਦਿੱਤਾ ਗਿਆ, ਕਿਸੇ ਨੂੰ ਕੋਈ ਕਿਹਾ ਗਿਆ।
ਕਿਉਂਕਿ ਇਹ ਪਹਿਲੀ ਵਾਰ ਨਹੀਂ ਪਟਾਕੇ ਲਾਉਣ ਲੱਗੇ, ਹਰ ਸਾਲ ਪਟਾਕੇ ਲੱਗਦੇ ਆ। ਹਰ ਸਾਲ ਇਹਨਾਂ ਨੂੰ ਪਤਾ ਵਾ ਵੀ ਉੱਥੋਂ ਸਰਕਾਰੀ ਫੀਸ ਪੇ ਕਰਕੇ ਤੇ ਫਿਰ ਇਹਨਾਂ ਨੂੰ ਜਿਹੜੇ ਇਹਨਾਂ ਦੇ ਹੈਗੇ ਆ ਸਟਾਲ ਲੱਗਦੇ ਆ, ਉਹ ਵੀ ਸਟੇਡੀਅਮ ਦੇ ਵਿੱਚ ਜਾਂ ਖੁੱਲੀ ਗਰਾਊਂਡ ਦੇ ਵਿੱਚ। ਕਿਸੇ ਨੂੰ ਹੱਕ ਨਹੀਂ ਹੈਗਾ ਵੀ ਬਾਜ਼ਾਰ ਦੇ ਵਿੱਚ, ਭਰੇ ਬਾਜ਼ਾਰ ਵਿੱਚ ਪਟਾਕੇ ਲਾਉਣ।
ਇਹ ਦੋਸ਼ ਲਾ ਰਹੇ ਆ ਵੀ ਅਸੀਂ 2-3 ਦਿਨਾਂ ਤੋਂ ਲਾ ਕੇ ਬੈਠੇ, ਸਾਨੂੰ ਅੱਗੇ ਨਹੀਂ ਰੋਕਿਆ ਗਿਆ, ਅੱਜ ਕਿਉਂ ਰੋਕਿਆ?
ਇਹਨਾਂ ਨੂੰ ਡੇਲੀ ਹੀ ਸਾਡੇ ਵੱਲੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ।
ਤੇ ਆਪਾਂ ਪਹਿਲਾਂ ਕਾਰਵਾਈ ਕਰ ਦਿੰਦੇ, ਅੱਜ ਇਹਨਾਂ ਦਾ ਲਾਸਟ ਦਿਨ ਸੀ ਇਹ ਇਹਨਾਂ ਲਗਾਣੇ ਦਿੰਦੇ।
ਜਿੱਦਾਂ ਇਹਨਾਂ ਨੇ ਰੇੜੀ ਲਗਾਈ
ਅੱਜ ਹੀ ਲਗਾਏ ਆ, ਅੱਜ ਹੀ ਆ ਗਏ।
ਦੁਕਾਨ ਤੇ ਜਾਣਗੇ ਕਿਵੇਂ?
ਕੌਣ?
ਲੱਖ ਰੁਪਏ ਦਾ ਪਟਾਕਾ ਤਾਂ ਕੱਲ ਲਿਆ ਇਹਨੇ ਚੱਕ ਕੇ।
ਨਹੀਂ ਕਾਕੇ, ਦੋ ਇਲਜ਼ਾਮ ਨਾ ਲਾਓ।
ਕਿਹੜੇ ਦੋ ਇਲਜ਼ਾਮ?
ਇੱਕ ਮਿੰਟ, ਮੇਰੀ ਗੱਲ ਬਾਊ ਜੀ ਨੇ ਕਿਹਾ ਸੀ ਵੀ ਸਾਰੀਆਂ ਦੁਕਾਨਾਂ ਚੱਕੋ।
ਦੱਸੋ। ਚੱਕੋ ਫਿਰ, ਚੱਲੋ ਅਭੀ ਤੇ
ਚੱਕੋ, ਇੱਥੇ ਹੀ ਕਰਦੇ ਪਏ।
ਚੱਕਣ ਕਿਉਂ ਨਹੀਂ ਦਿੰਦੇ ਫਿਰ ਤੁਸੀਂ?
ਚੱਲੋ ਚੱਲੋ।
ਚਲੋ ਦੀ ਦੁਕਾਨ ਤੇ ਚਲੋ, ਚਲੋ। ਮੈਂ ਕਹਿੰਦਾ ਬੈਠੋ, ਅਸੀਂ ਦੁਕਾਨ ਲਾਉਂਦੇ ਪਏ ਆ, ਅਸੀਂ ਤਾਂ ਤੁਹਾਡੀ ਗੱਡੀ 'ਚ ਵੀ ਨਹੀਂ ਬੈਠੇ।
ਨਾਲ ਚੱਲਦੇ ਹਾਂ ਅਸੀਂ, ਚਲੋ।
ਚਲੋ ਉਹਦੀ ਦੁਕਾਨ ਤੇ, ਉਹਦੀ ਦੁਕਾਨ ਤੋਂ ਲੱਖ ਰੁਪਏ ਦਾ ਪਟਾਕਾ ਕੱਲ ਚਲਾ ਗਿਆ ਨਾ ਇਹਨਾਂ ਕੋਲ, ਤਾਂ ਨਹੀਂ ਉਹਨੇ ਕੋਲ।
ਫਿਰ ਕੀ ਗੱਲ ਹੋ ਗਈ? ਸਰਕਾਰ ਧਰਨਾ ਜਾ ਕੇ ਚਲੋ ਉਹਦੀ ਦੁਕਾਨ ਤੇ।
ਤੁਸੀਂ ਲੱਖ ਦਾ ਲੈਣਾ ਸੀ, ਮੈਨੂੰ ਕਹਿੰਦੇ ਮੈਂ ਦਿੰਦਾ ਤੁਹਾਨੂੰ ਲੱਖ ਰੁਪਏ ਦਾ ਪਟਾਕਾ।
ਤਾਂ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਲੋਕਾਂ ਨੇ ਦੁਕਾਨਾਂ ਪਟਾਕਿਆਂ ਦੀਆਂ ਲਾਈਆਂ ਹੋਈਆਂ ਸੀ, ਤਾਂ ਉਹ ਇਸ ਟਾਈਮ ਇਕੱਠੇ ਹੋ ਗਏ ਅਤੇ ਐਸਐਚਓ ਨੂੰ ਸਵਾਲ ਕਰ ਰਹੇ ਹੈ ਕਿ ਪਹਿਲਾਂ ਦੱਸਣਾ ਸੀ। ਅੱਜ ਦਿਵਾਲੀ ਦਾ ਦਿਨ ਹੈ ਤੇ ਅੱਜ ਲੋਕਾਂ ਵੱਲੋਂ ਪਟਾਕੇ ਵੇਚੇ ਜਾ ਰਹੇ ਹੈ, ਖੂਬ ਦੁਕਾਨਾਂ ਲੱਗੀਆਂ ਹੋਈਆਂ ਨੇ। ਜੇਕਰ ਕਾਰਵਾਈ ਕਰਨੀ ਆ ਤਾਂ ਸਾਰਿਆਂ ਦੁਕਾਨਾਂ ਵਾਲਿਆਂ ਤੇ ਕਰੋ, ਇੱਕ ਦੁਕਾਨ ਤੇ ਕਿਉਂ ਕਰ ਰਹੇ ਹੋ? ਜੇਕਰ ਤੁਸੀਂ ਕਾਰਵਾਈ ਕਰਨੀ ਸੀ ਤਾਂ ਕੱਲ ਕਿਉਂ ਨਹੀਂ ਕੀਤੀ? ਇਹ ਵੱਡਾ ਸਵਾਲ ਆ ਜਿਹੜਾ ਪੁਲਿਸ ਪ੍ਰਸ਼ਾਸਨ ਤੇ, ਗੁਰੂ ਹਰਸਹਾਏ ਪੁਲਿਸ ਪ੍ਰਸ਼ਾਸਨ ਤੇ ਲੱਗ ਰਿਹਾ ਹੈ, ਜਿੱਥੇ ਉਹਨਾਂ ਵੱਲੋਂ, ਆਮ ਲੋਕਾਂ ਵੱਲੋਂ, ਦੁਕਾਨਦਾਰਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜੇਕਰ ਕਾਰਵਾਈ ਕਰਨੀ ਸੀ ਤਾਂ ਇੱਕ ਦੁਕਾਨ ਤੇ ਨਹੀਂ, ਸਾਰਿਆਂ ਤੇ ਕਰਦੇ। ਜੇਕਰ ਕਾਰਵਾਈ ਕਰਨੀ ਸੀ ਤਾਂ ਪਹਿਲਾਂ ਕਿਉਂ ਨਹੀਂ ਕੀਤੀ, ਅੱਜ ਹੀ ਕਿਉਂ ਕੀਤੀ ਹੈ? ਪਰ ਪੁਲਿਸ ਪ੍ਰਸ਼ਾਸਨ ਨੇ ਇਹ ਵੀ ਦੱਸਿਆ ਕਿ ਜਿਹੜਾ ਪਹਿਲਾਂ ਦੱਸਿਆ ਗਿਆ ਸੀ, ਮਨਿਆਦੀ ਕਰਵਾਈ ਗਈ ਸੀ, ਇਹਨਾਂ ਨੂੰ ਦੱਸਿਆ ਗਿਆ ਸੀ ਦੁਕਾਨਦਾਰਾਂ ਨੂੰ ਵੀ ਭੀੜੀਆਂ ਜਗ੍ਹਾ ਦੇ ਵਿੱਚ ਪਟਾਕਿਆਂ ਦੀ ਦੁਕਾਨਾਂ ਨਹੀਂ ਲੱਗਣਗੀਆਂ। ਜੇਕਰ ਪਟਾਕਿਆਂ ਦੀਆਂ ਦੁਕਾਨਾਂ ਲਾਉਣੀਆਂ ਨੇ ਤਾਂ ਖੁੱਲੇ ਥਾਂ ਦੇ ਵਿੱਚ, ਸਟੇਡੀਅਮ ਦੇ ਵਿੱਚ ਆ ਜਿਹੜੇ ਪਟਾਕੇ ਵੇਚੇ ਜਾ ਸਕਦੇ ਆ। ਪਰ ਇਸ ਟਾਈਮ ਬਾਜ਼ਾਰ ਦੇ ਵਿੱਚ ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਆ ਜਿਹੜੀ ਤਿੱਖੀ ਬਹਿਸ ਕਰਦੇ ਨਜ਼ਰ ਦੇਖੇ ਆ ਤੁਸੀਂ, ਗੱਲਬਾਤ ਅਸੀਂ ਤੁਹਾਨੂੰ ਸੁਣਾਈ ਹੈ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਗੁਰੂ ਹਰਸਹਾਏ ਦੀਆਂ ਨੇ। ਤਾਂ ਵੱਡੇ ਸਵਾਲ ਵੀ ਪੁਲਿਸ ਪ੍ਰਸ਼ਾਸਨ ਉੱਪਰ ਉਠਾਏ ਆ ਦੁਕਾਨਦਾਰਾਂ ਨੇ, ਪਟਾਕਿਆਂ ਵਾਲਿਆਂ ਨੇ। ਉਹਨਾਂ ਵੱਲੋਂ ਕਿਹਾ ਗਿਆ, ਜੋ ਕੁਝ ਦੱਸਿਆ ਗਿਆ ਉਹ ਤੁਹਾਡੇ ਨਾਲ ਸਾਂਝਾ ਕੀਤਾ। ਤਾਂ ਤੁਸੀਂ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ।